ਅੰਮ੍ਰਿਤਸਰ ਦੇ ਬਾਲਕਲਾ ਵਿਖੇ ਚਲੀਆਂ ਜੰਝ ਘਰ ਚ ਗੋਲੀਆਂ ਇੱਕ ਨੌਜਵਾਨ ਦੇ ਗੋਲੀ ਲੱਗਣ ਦੇ ਕਾਰਨ ਹੋਈ ਮੌਤ ਇੱਕ ਹੋਇਆ ਜ਼ਖਮੀ ਕੀ ਹੈ ਪੂਰਾ ਮਾਮਲਾ ਤੁਸੀਂ ਵੀ ਸੁਣੋ ਕਾਬਲ ਸਿੰਘ ਆਪਣਾ ਨਾਮ ਕਿੱਥੋਂ ਰਹਿੰਦੇ ਬਾਲਕਲਾ ਦੇ ਜੋ ਕੀ ਮਾਮਲਾ ਹੈ ਮਾਮਲਾ ਸਾਰਾ ਆਪਣੇ ਯਾਰ ਦੋਸਤੀ ਨਾਰਮਲ ਹੀ ਗੱਲ ਹੋਈ ਹੈ ਸਾਰਾਂ ਆਣ ਕੇ ਗੱਲ ਪਾ ਕੇ ਗੋਲੀਆਂ ਗਾਲੀਆਂ ਚਲਾ ਦਿੱਤੀ ਸਾਰੇ ਨਾਂਕ ਇਹ ਸੰਨੀ ਸਰ ਬੱਲਾ ਇਹ ਪੱਠੇ ਦਾ ਸਾਰੇ ਬਾਬੇ ਬੱਲੂ ਦਾ ਪਿਛੋ ਬਾਬੇ ਬੱਲੂ ਦਾ ਸਾਰੇ ਦੋਨੀ ਦੰਨੀ ਨਹੀਂ ਹੋਣੀ ਜਿਹੜੇ ਸਾਰੇ ਬਿੱਲਾ ਵਾਂਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਾਰੇ ਕੀ ਕਰਨਾ ਕਿਉਂ ਜੜੀ ਹੋ ਗਿਆ ਸੱਜੀ ਸ਼ੀ ਕਿ ਕਰਨਾ ਸਾਰੇ ਪ੍ਰਾਣੀ ਰੰਜਿਸ਼ ਨਹੀਂ ਸਾਰਾ ਢਿਆਰ ਤੁਸੀਂ ਕੋਈ ਇਦਾਂ ਨਾਰਮਲ ਹੀ ਗੱਲ ਹੋਈ ਹੈ ਸਾਰਾ ਕੋਈ ਜਿਆਦੀ ਗੱਲ ਨਹੀਂ ਕਿੰਨੇ ਵਜੇ ਦਾ ਹੈ ਇਹ 5 ਵਜੇ ਦੀ ਗੱਲ ਸਾਰਾ ਇੱਕ ਜਿਹੜੇ ਇਹ ਸਾਰ ਮੋੜ ਤੇ ਹੀ ਜਾਂਚ ਕਰ ਵਾਲੇ ਨੇ ਹਮਲਾ ਕਿਹੜੀ ਚੀਜ਼ ਨਾ ਕੀਤਾ ਸਰਪਸਤਾ ਹੋਲੀ ਇਨੋਂ ਗੁੱਟ ਨਾ ਜਾਣਿਆ ਸਰ ਦੋ ਤਿੰਨ ਵਾਰੀ ਦੋ ਤਿੰਨ ਫਾਇਰ ਤੇ ਹੋਈ ਹੋਣਗੇ ਇੱਕ ਤੇ ਮੇਰੇ ਸਰ ਲੱਤ ਜਿ ਵੱਜੀ ਪਹਿਲਾਂ ਤੇ ਮੇਰੇ ਨਾਲ ਦੇ ਨੇ ਤਾਂ ਪਿਸਤੌਲ ਫੜਿਆ ਉਹਦੇ ਛਾਤੀ ਹੀ ਮਾਰੀ ਸੰਨੀ ਨੇ ਦੋਵੇਂ ਸੰਨੀ ਸੰਨੀ ਜਦੀਆਂ ਗੋਲੀਆਂ ਸੰਨੀ ਨੇ ਚਲਾਈਆਂ ਹਾਂਜੀ ਜਿਹੜਾ ਤੁਹਾਡੇ ਨਾਲ ਜਿਹਦੇ ਦੂਸਰੇ ਤੇ ਗੋਲੀ ਲੱਗੀ ਉਹਦਾ ਸੀਸ ਲਾ ਸਿਮਰਨਜੀਤ ਸਿੰਘ ਸਰ ਉਹਦੇ ਮਾਰੇ ਮੈਨੂੰ ਪਤਾ ਨਹੀਂ ਕੀ ਗੱਲ ਬਾਤ ਹੈ ਉਹਦੇ ਕਿੱਥੇ ਲੱਗੀ ਗੋਲੀ ਉਹਦੇ ਮੈਂ ਛਾਤੀ ਦੀ ਵੇਖੀ ਗੋਲੀ ਮੇਰੇ ਸਰ ਪੱਟ ਜਿ ਵੱਜਦੀਆਂ ਕਿੰਨੀਆਂ ਗੋਲੀਆਂ ਤੇ ਸਰ ਦੋ ਤਿੰਨ ਚਾਰ ਕੋ ਚਾਰ ਕ ਚੱਲੀ ਹੋਣਗੀਆਂ ਸਾਰੇ ਇਹ ਹੋਣਗੇ ਇਹ ਮੰਗ ਨਹੀਂ ਕਰਦੇ ਮੰਗ ਸਾਰ ਇਨਸਾਫ ਚਾਹੀਦਾ ਹਨ ਸਰ ਹਾਏ ਨਾ ਕਵਾਓ ਮਨੋ ਮੇਰੇ ਤਿੰਨੇ ਮੌਤ ਦੇ ਮੂੰਜ ਲਾਂਡੇ ਆ ਕਿਨੇ ਕਿਨੇ ਜਾਨਾਂ ਦੇ ਗੋਲੀ ਲੱਗੀ ਦੀ ਕੀ ਹਾਏ ਤੁਹਾਡੇ ਕੀ ਲੱਗਦੇ ਜਿਹਨਾਂ ਤੇ ਗੋਲੀ ਲੱਗੀ ਹੈ ਹਾਏ ਮੇਰੀ ਨਹੀਂ ਕੰਡੀਸ਼ਨ ਠੀਕ ਨਾ ਕਰੋ ਮੈਨੂੰ ਪਰੇਸ਼ਾਨ ਹਾਂ ਇੱਕ ਛੰਨੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਸੋਨੂ ਇਹ ਉਹ ਗੱਲਬਾਤ ਹੈ ਜਿਹੜੀ ਪੂਰੀ ਚੱਲੀ ਗੱਲਬਾਤ ਉਹ ਗੱਲ ਕਾਂਡੇ ਹੀ ਵੀਰ ਨਾਮ ਦੇ ਜੇਣਾ ਤੇ ਉਹਨਾਂ ਨੇ ਪਿਸਤੌਲ ਕੱਢੇ ਤਿੰਨ ਚਾਰ ਤੇ ਇਹ ਆਇਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਇੱਕ ਛੰਨੀ ਹੀ ਉਹਨਾਂ ਦੇ ਮੇਨ ਜਿਹੜਾ ਤੇ ਇਹ ਇੱਕ ਉਹਦਾ ਭਰਾ ਹੈ ਵਾਵਾ ਚਲਾਈਆਂ ਨਾ ਮੈਂ ਦੋ ਉਹਦੇ ਮੁੰਡੇ ਦੇ ਮਾਰੀਆਂ ਦੋ ਉਹਦੇ ਬਾਕੀ ਸਿੱਧੀਆਂ ਫਾਇਰ ਤਿੰਨ ਚਾਰ ਪੰਜ ਛੇ ਫਾਇਰ ਕੀਤੇ ਕਿੰਨੇ ਜਾਣਿਆਂ ਤੇ ਗੋਲੀ ਚੱਲੀ ਗੋਲੀ ਦੋਵਾਂ ਜਾਣਿਆਂ ਤੇ ਕੀ ਹੜਾਦਾ ਦਾ ਇੱਕ ਪੂਰਾ ਹੋ ਗਿਆ ਮੌਕੇ ਦੇ ਕਿਦੇ ਪੱਟ ਚ ਇਹਨਾਂ ਦੀ ਡੈਥ ਹੋਈ ਆ ਉਹਦਾ ਕੀ ਨਾਮ ਉਹਦਾ ਨਾਮ ਸਿਮਰਨਜੀਤ ਸਿੰਘ ਕਿੰਨੇ ਉਮਰ ਆ ਉਹਦੀ ਹਣੀ ਬਾਈਕ 'ਚ ਸੀ ਕੀ ਰਾਂਝਾ ਸੀ ਕੋਈ ਕਿਤਰਾ ਦੇ ਪਹਿਲਾਂ ਦੋਕ ਦਿਨ ਫੋਨ ਤੇ ਗੱਲ ਹੋਈ ਸੀ ਇਹਨਾਂ ਦੀ ਉਹ ਅੱਗੇ ਵੀ ਗਲਗੁੱਲ ਪੈ ਕੇ ਗਏ ਉਦੋਂ ਉਹਦੇ ਚੜ ਗਏ ਹੁਣ ਉਹ ਤਿਆਰੀ ਚਾਏ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ ਇਹ ਜਿਹੜੀ ਵਾਰਦਾਤ ਹੋਈ ਗੋਲੀ ਕਿੱਥੇ ਚੱਲੀ ਚੰਝ ਘੜ ਚੱਲੀ ਹਾਂਜੀ ਕਿੰਨੇ ਵੇ ਦਾ ਸਵਾਲ ਲਕਣਾ ਕਹੀ ਹੋਣਾ 5 ਵਜੇ ਦਾ ਸਮਾਂ ਓਕੇ ਦੇ ਬੱਚੇ ਗੋਲੀ ਚੱਲੀ ਬਲਕਲਾਂ ਦੇ ਵਿੱਚ ਕੀ ਮਾਰੀ ਸਰ ਇਹਦੀ ਉੱਥੇ ਇਹਨਾਂ ਦਾ ਜਾਂਚ ਘਰ ਬਲਕਲਾਂ ਲੱਗੇ ਗੋਲੀ ਚੱਲੀ ਆ ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਐ ਸੇ ਮਜੀਤ ਸਿੰਘ ਵੀ ਤੇ ਦੂਜੇ ਨੂੰ ਘਟ ਦੇ ਵਿੱਚ ਗੋਲੀ ਲੱਗੀ ਆ ਜੋ ਇੱਥੇ ਅਸੀਂ ਉਹਦੇ ਬਿਆਨ ਲੈਣ ਵਾਸਤੇ ਗੁਰਨਾਨਕ ਹਸਪੀਟਲ ਆਏ ਆ ਕੀ ਕਾਰਨ ਮੰਨਦੇ ਕੀ ਕਰ ਰਹੇ ਜੀ ਕਾਰਨ ਇਹਨਾਂ ਦਾ ਕੋਈ ਜੋ ਪਤਾ ਲੱਗਾ ਵਾ 5-6 ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਬੋਲੀ ਝਗੜਾ ਆਇਆ ਸੀ ਰਿੰਜ ਵਿੱਚ ਕਰਕੇ ਇਹਨਾਂ ਨੂੰ ਆਪਸ ਵਿੱਚ ਗੜੀਆ ਗੋੜੀ ਪਰਿਵਾਰਿਕੀ ਕਾਟਨੇ ਗੋਲੀ ਚਲਾਈ ਇਹਨਾਂ ਤੇ ਗੈਂਗਵਾਰ ਦਾ ਗੈਂਗਵਾਰ ਨਾ ਹੀ ਲਾਗੇ ਬਨਦੇ ਇਹ ਸਾਰੇ ਪਿੰਡ ਦੇ ਹੀ ਆ ਤੇ ਕੁਝ ਜੋ ਪਤਾ ਲੱਗਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਾਲ ਕਲੋਨੀ RAM NAN ਕਲੋਨੀ ਦੇ ਆ ਤੇ ਕੁਝ ਲਾਗੇ ਬਨਦੇ ਆ ਜੀ ਜਿਹੜੇ ਜਿਹੜੇ ਲੜਕੇ ਦਰਦ ਹੋਈ ਆ ਕਿ ਜਿਨ੍ਹਾਂ ਦੇ ਦੋਵੇਂ ਭਰਾ ਹੀ ਅਸੇ ਇਹ ਸਕੇ ਦੋਵੇਂ ਭਰਾ ਆ ਜੀ ਸਿਮਰਜੀਤ ਸਿੰਘ ਤੇ ਜਿਹੜਾ ਇੱਥੇ ਮਰਿਆ ਉਹਦੀ ਕੋਈ ਬਾਈ ਤੇ 22 ਸਾਲ ਹੋ ਗਏ ਇਹ ਦੂਸਰੇ ਦੀ ਹਾਲਾਤ ਦੂਸਰੇ ਹਾਲਤ ਬਿਲਕੁਲ ਠੀਕ ਹੈ ਜਿਹੜੇ ਪੱਟ ਦੇ ਵਿੱਚ ਗੋਲੀ ਲੱਗੀ ਆ ਜੀ ਉਹਦਾ ਹਾਲਤ ਠੀਕ ਹੈ ਜੀ ਕੀ ਕਾਰਵਾਈ ਹੋਣੀ ਹੈ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੇਸ ਰਜਿਸਟਰ ਕਰਨ ਲੱਗੇ ਆ ਜੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ